ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਮਨ ਇਛਾ ਦਾਨ ਕਰਣੰ ਸਰਬਤਰ ਆਸਾ ਪੂਰਨੈ। ਖੰਡਨੰ ਕਲ ਕਲੇਸੈ ਪ੍ਰਭ ਸਿਮਰ ਨਾਨਕ ਨਹਿ ਦੂਰਣੈ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਜੈਤਸਰੀ ਕੀ ਵਾਰ ਦੇ ਵਿੱਚ 706 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਨ ਇੱਛਾ ਦਾਨ ਕਰਨੰ। ਮਨ ਇੱਛਾ, ਮਨ ਦੀ ਇੱਛਾ ਦੇ ਅਨੁਸਾਰ, ਦਾਨ ਸਾਨੂੰ ਦਾਤਾਂ ਦੇਣ ਵਾਲਾ, ਕਰਨੰਗ ਜੋ ਕਰਦਾ ਹੈ, ਸਰਬੱਤਰ ਜੋ ਸਾਰਿਆਂ ਦੀਆਂ, ਆਸਾ ਪੂਰਨ ਜੋ ਸਭ ਦੀਆਂ ਆਸਾਂ ਪੂਰੀਆਂ ਕਰਨ ਦੇ ਸਮਰੱਥ ਹੈ। ਖੰਡਨੰਗ ਕਲ ਕਲੇਸੈ, ਖੰਡਨੰਗ ਕਹਿੰਦੇ ਨੇ ਨਾਸ਼ ਕਰਨ ਵਾਲਾ, ਕਲ ਕਲੇਸੈ ਝਗੜੇ ਕਲੇਸ਼, ਪ੍ਰਭ ਸਿਮਰ ਉਸ ਪਰਮਾਤਮਾ ਦਾ ਸਿਮਰਨ ਕਰ। ਨਾਨਕ ਨਹਿ ਦੂਰ ਨਹਿ, ਨਾਨਕ ਉਹ ਸਾਥੋਂ ਦੂਰ ਨਹੀਂ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਜੋ ਪ੍ਰਭੂ ਸਾਨੂੰ ਮਨ ਮੰਗੀਆਂ ਦਾਤਾਂ ਦਿੰਦਾ ਹੈ, ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ, ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ, ਉਸ ਨੂੰ ਯਾਦ ਕਰ, ਉਸ ਦਾ ਸਿਮਰਨ ਕਰ, ਉਹ ਤੈਥੋਂ ਦੂਰ ਨਹੀਂ ਹੈ। ਹੱਬ ਰੰਗ ਮਾਣੈ ਜਿਸ ਸੰਗ, ਤੈ ਸਿਉ ਲਾਈਐ ਨੇਹੁ। ਸੋ ਸਹੁ ਬਿੰਦ ਨਾ ਵਿਸਰੋ, ਨਾਨਕ ਜਿਨ ਸੁੰਦਰ ਰਚਿਆ ਦੇਹੁ।
ਸਤਿਗੁਰੂ ਫਰਮਾਨ ਕਰਦੇ ਹਨ, ਹੱਬ ਰੰਗ ਮਾਣੈ। ਹੱਬ ਕਹਿੰਦੇ ਨੇ ਸਾਰੇ, ਰੰਗ ਪ੍ਰੇਮ ਦਾ ਰੰਗ, ਮਾਣੈ ਤੂੰ ਮਾਣਦਾ ਹੈ, ਜਿਸ ਸੰਗ ਜਿਸ ਦੀ ਬਰਕਤ ਨਾਲ, ਤੈਸਿਉ ਲਾਈਐ ਨੇਹੁ, ਤੈਸਿਉ ਉਸ ਨਾਲ, ਲਾਈਐ ਨੇਹੁ ਉਹਦੇ ਨਾਲ ਪਿਆਰ ਕਰੀਏ, ਉਸ ਦਾ ਸਿਮਰਨ ਕਰੀਏ। ਸੋ ਸਾਹੋ ਬਿੰਦ ਨਾ ਬਿਸਰੈ, ਸੋ ਸਾਹੋ ਉਹ ਪਰਮਾਤਮਾ, ਬਿੰਦ ਨਾ ਵਿਸਰੈ, ਇੱਕ ਪਲ ਵੀ ਨਹੀਂ ਵਿਸਰਨਾ ਚਾਹੀਦਾ। ਨਾਨਕ ਹੇ ਨਾਨਕ, ਜਿਨ ਜਿਸ ਪਰਮਾਤਮਾ ਨੇ ਸੁੰਦਰ ਰਚਿਆ ਦੇਹ। ਸੁੰਦਰ ਕਹਿੰਦੇ ਨੇ ਸੋਹਣਾ ਜਿਸਮ, ਸੁੰਦਰ ਦੇਹੋ ਤੇਰਾ ਸੋਹਣਾ ਸਰੀਰ, ਰਚਿਆ ਬਣਾ ਦਿੱਤਾ, ਦੇਹੋ ਸਰੀਰ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੌਜਾਂ ਮਾਣਦਾ ਹੈ, ਉਸ ਨਾਲ ਪ੍ਰੀਤ ਜੋੜ। ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਹੈ, ਰੱਬ ਕਰਕੇ ਉਹ ਤੈਨੂੰ ਕਦੇ ਨਾ ਭੁੱਲੇ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ। ਸੁਤ ਬਨਿੰਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ। ਸਤਿਗੁਰੂ ਫਰਮਾਨ ਕਰਦੇ ਹਨ ਕਿ ਜਿਸ ਪਰਮਾਤਮਾ ਨੇ ਜੀਉ ਜਿੰਦ ਪ੍ਰਾਣ ਤਨ ਧਨ ਦੀਆ, ਜਿਸ ਨੇ ਤੈਨੂੰ ਤੇਰੇ ਸਰੀਰ ਦੇ ਵਿੱਚ ਪ੍ਰਾਣ ਪਾ ਦਿੱਤੇ ਹਨ, ਤਨ ਤੈਨੂੰ ਸੋਹਣਾ ਸਰੀਰ ਦਿੱਤਾ ਹੈ, ਧਨ ਤੈਨੂੰ ਧਨ ਦੌਲਤਾਂ ਦਿੱਤੀਆਂ ਨੇ, ਦੀਨੇ ਰਸ ਭੋਗ। ਰਸ ਕਹਿੰਦੇ ਨੇ ਸਵਾਦਲੇ ਪਦਾਰਥ, ਕਹਿੰਦੇ ਤੈਨੂੰ ਭੋਗਣ ਦੇ ਲਈ ਸੋਹਣੇ ਪਦਾਰਥ, ਸਵਾਦਲੇ ਪਦਾਰਥ ਵੀ ਦਿੱਤੇ ਨੇ। ਗ੍ਰਹਿ ਮੰਦਰ, ਗ੍ਰਹਿ ਕਹਿੰਦੇ ਨੇ ਘਰ, ਮੰਦਰ ਸੋਹਣੇ ਮਕਾਨ। ਰਥ ਅਸ ਦੀਏ ਆਉਣ ਜਾਣ ਵਾਸਤੇ ਤੈਨੂੰ ਰਸ ਸੋਹਣੇ ਘੋੜੇ ਦੀਏ ਦਿੱਤੇ ਨੇ। ਰਚ ਭਲੇ ਸੰਜੋਗ, ਰਚ ਰਚ ਕੇ ਭਲੇ ਸੰਜੋਗ, ਸੰਜੋਗ ਕਹਿੰਦੇ ਨੇ ਭਾਗ। ਸੁਤ ਬਨਿੰਤਾ ਸਾਜਨ ਸੇਵਕ ਦੀਏ। ਸੁਤ ਕਹਿੰਦੇ ਨੇ ਪੁੱਤਰ ਨੂੰ, ਬਨਿੰਤਾ ਇਸਤਰੀ, ਸਾਜਨ ਮਿੱਤਰ, ਸੇਵਕ ਨੌਕਰ ਚਾਕਰ, ਦੀਏ ਦਿੱਤੇ ਨੇ। ਪ੍ਰਭ ਉਹ ਅਕਾਲ ਪੁਰਖ ਪਰਮਾਤਮਾ ਦੇਵਨ ਜੋਗ, ਉਹ ਦੇਣ ਵਾਲਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਨੇ ਤੈਨੂੰ ਜਿੰਦ, ਪ੍ਰਾਣ, ਸਰੀਰ ਤੇ ਧਨ ਦਿੱਤਾ ਤੇ ਸੁਆਦਲੇ ਪਦਾਰਥ ਭੋਗਣ ਨੂੰ ਦਿੱਤੇ। ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਉਸਨੇ ਘਰ, ਸੋਹਣੇ ਮਕਾਨ, ਰਥ ਤੇ ਘੋੜੇ ਦਿੱਤੇ। ਸਭ ਕੁਝ ਦੇਣ ਜੋਗੇ ਪ੍ਰਭੂ ਨੇ ਤੈਨੂੰ ਪੁੱਤਰ, ਵਹੁਟੀ, ਮਿੱਤਰ ਤੇ ਨੌਕਰ ਦਿੱਤੇ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਏ ਵਿਜੋਗ। ਸਾਧ ਸੰਗ ਹਰ ਗੁਣ ਰਵੋ, ਬਿਨਸੇ ਸਭ ਰੋਗ। ਸਤਿਗੁਰੂ ਫਰਮਾਨ ਕਰਦੇ ਹਨ, ਹਰ ਸਿਮਰਤ ਪਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਮਨ ਤਨ, ਮਨ ਔਰ ਤਨ ਹਰਿਆ, ਖਿੜਿਆ ਹੋ ਜਾਂਦਾ ਹੈ। ਲਹਿ ਜਾਏ ਵਿਜੋਗ, ਲਹਿ ਜਾਏ ਛੱਡ ਕੇ ਚਲੇ ਜਾਂਦੇ ਹਨ, ਵਿਜੋਗ ਵਿਛੋੜੇ ਦੇ ਦੁੱਖ। ਸਾਧ ਸੰਗ ਹਰ ਗੁਣ ਰਮੋ, ਸਤ ਸੰਗਤ ਦੇ ਵਿੱਚ ਬੈਠ ਕੇ ਹਰ ਗੁਣ ਰਮੋ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰ, ਪਰਮਾਤਮਾ ਦੇ ਗੁਣ ਗਾ। ਬਿਨਸੇ ਸਭ ਰੋਗ, ਬਿਨਸੇ ਨਾਸ ਹੋ ਜਾਣਗੇ ਸਭ ਸਾਰੇ ਰੋਗ ਦੁੱਖ ਕਲੇਸ਼। ਸਤਿਗੁਰੂ ਫਰਮਾਨ ਕਰਦੇ ਹਨ, ਉਸ ਪ੍ਰਭੂ ਨੂੰ ਸਿਮਰਿਆ ਮਨ ਤਨ ਖਿੜਿਆ ਰਹਿੰਦਾ ਹੈ, ਸਾਰੇ ਦੁੱਖ ਮਿਟ ਜਾਂਦੇ ਹਨ। ਹੇ ਭਾਈ, ਸਤਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ, ਸਾਰੇ ਰੋਗ ਉਸ ਨੂੰ ਸਿਮਰਿਆ ਨਾਸ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।